ਰੇਸ਼ਮ ਜੀ, ਤੁਸੀਂ ਪਹੁੰਚੇ ਹੋ ਸੰਸਕਾਰ ਤੇ, ਬਹੁਤ ਵੱਡਾ ਘਾਟਾ ਪਿਆ ਪੰਜਾਬੀ ਫਿਲਮ Industry ਦੇ ਵਿੱਚ, ਨਾ ਪੂਰਾ ਹੋਣ ਵਾਲਾ ਇੱਕ ਯੁੱਗ ਦਾ ਅੰਤ ਹੋ ਚੁੱਕਾ ਹੈ। ਬਹੁਤ ਲੋਕ ਭਾਵੁਕ ਨੇ, ਕਲਾਕਾਰ ਬਹੁਤ ਭਾਵੁਕ ਨੇ, ਕਿਉਂਕਿ ਬਹੁਤ ਕਮਾਲ ਦੀ ਰੂਹ ਸਨ Jaswinder Bhalla ਜੀ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਵੱਡਾ ਘਾਟਾ ਹੈ ਜੀ, ਕਿਉਂਕਿ ਪਹਿਲਾਂ Industry ਸਾਡੀ ਛੋਟੀ ਹੈ ਔਰ ਲੈ ਦੇ ਕੇ 5-7 Legend ਬੰਦੇ ਸਾਡੇ ਕੋਲ ਹੈ ਸੀਨੀਅਰਾਂ ਤੋਂ। BN Sharma ji ਹੈ, ਗੁਰਪ੍ਰੀਤ ਘੁੱਗੀ ਭਾਜੀ ਹੈ, ਯੋਗਰਾਜ ਗੁੱਗੂ ਗਿੱਲ ਜੀ ਔਰ ਨਿਰਮਲ ਰਿਸ਼ੀ ਮੈਮ ਤੇ ਭੱਲਾ ਸਾਹਿਬ, ਇਹ Legend ਬੰਦੇ ਸੀ ਸੀਨੀਅਰ ਜਿੰਨੇ ਵੀ ਹੈਗੇ ਆ। ਔਰ ਖਾਸ ਇਹਨਾਂ ਦੀ ਜਿਹੜੀ ਗ੍ਰੇਟਨੈਸ ਸੀਗੀ, ਔਨ the spot ਛੋਟੇ ਛੋਟੇ ਪੰਚ, ਇੰਪਰੋਵਾਈਜੇਸ਼ਨ, ਡਾਇਲੋਗ ਡਿਲੀਵਰੀ, ਮਤਲਬ ਟਾਈਮਿੰਗ, ਹਰ ਇੱਕ ਚੀਜ਼ ਦੇ ਵਿੱਚ ਪਰਫੈਕਟ ਸੀਗੇ। ਡਾਇਰੈਕਟਰ ਨੂੰ ਟੈਨਸ਼ਨ ਅੱਧੀ ਕਰ ਦਿੰਦੇ ਸੀ ਕਿ ਵੀ ਤੂੰ ਇੱਦਾਂ ਨਹੀਂ ਇੱਦਾਂ ਕਰਨਾ। ਆਪਣੇ ਆਪ ਡਾਇਰੈਕਟਰ ਨੂੰ, ਪ੍ਰੋਡਿਊਸਰ ਨੂੰ ਸੁਜੈਸਟ ਕਰ ਦਿੰਦੇ ਸੀ ਵੀ ਇੱਦਾਂ ਨਹੀਂ ਇੱਦਾਂ ਕਰ ਲਓ, ਸੌਖਾ ਕਰ ਦਿੰਦੇ ਸੀ ਤੇ ਮੌਕੇ 'ਤੇ ਹੀ ਡਾਇਲੋਗ ਤੇ ਪੰਚ ਆਪਣੇ ਆਪ ਬਣਾ ਲੈਂਦੇ ਸੀ।
ਕੰਮ ਸੌਖਾ ਕਰ ਦਿੰਦੇ ਨੇ।
ਤੇ ਸਾਨੂੰ ਸਿਕਿਉਰਿਟੀ ਰਹਿੰਦੀ ਸੀ ਵੀ ਚਲੋ ਫਿਲਮ 'ਚ ਭੱਲਾ ਭਾਜੀ ਹੈਗੇ ਆ, ਆਪਾਂ ਟਿਕਟ ਬਾਏ ਕਰਦੇ ਸੋਚਦੇ ਨਹੀਂ ਸੀਗੇ ਇਹ ਘੱਟ ਤੋਂ ਘੱਟ ਜਦੋਂ ਉਹ ਪਰਦੇ 'ਤੇ ਆਉਣਗੇ ਤੁਸੀਂ ਬੋਰ ਨਹੀਂ ਹੋਵੋਗੇ।
ਜੀ।
ਜਦੋਂ ਬਚਪਨ ਦੇ ਵਿੱਚ ਸੀਗੇ ਆਪਾਂ, ਛਣਕਾਟਾ ਆਉਂਦਾ ਹੁੰਦਾ ਸੀ ਇਹਨਾਂ ਦਾ, ਆਡੀਓ ਰਾਹੀਂ ਹਸਾ ਦਿੰਦੇ ਸੀ।
ਛਣਕਾਟਾ।
ਫਿਰ ਸੀਡੀਜ਼ ਦਾ ਦੌਰ ਆਇਆ, ਉਹਨਾਂ ਨੇ ਨੀਲੂ ਸ਼ਰਮਾ ਤੇ ਨੀਲੂ ਜੀ ਤੇ ਬਾਲ ਮੁਕੰਦ ਸ਼ਰਮਾ, ਸੌਰੀ, ਹੈ ਨਾ, ਉਹਨਾਂ ਦੇ ਨਾਲ ਹਾਂ ਬਹੁਤ ਸਾਨੂੰ ਐਂਟਰਟੇਨ ਕਰਦੇ ਸੀ, ਕਦੇ ਕੋਈ ਕਿਰਦਾਰ ਕਰਕੇ, ਕਦੇ ਚਾਚਾ ਚਾਤਰਾ ਬਣ ਕੇ, ਤੇ ਪੋਲੀਟੀਕਲ ਸਟਾਇਰ ਵੀ ਕਰਦੇ ਸੀ, ਪੰਚ ਸਰਕਾਰਾਂ ਦੀ ਮਾੜੀ ਨੀਤੀਆਂ ਤੇ ਪੰਚ ਵੀ ਕਰਦੇ ਸੀ।
ਤਿਗੜੀ ਹੁੰਦੀ ਸੀ ਇਹਨਾਂ ਦੀ।
ਇੱਕ ਵਾਰੀ ਭੁਗਤਣਾ ਵੀ ਪਿਆ ਸੀ ਉਹਨਾਂ ਨੂੰ, ਸ਼ਾਇਦ ਕੈਪਟਨ ਅਮਰਿੰਦਰ ਜੀ ਦੇ ਕਿਰਦਾਰ ਦੇ ਬਾਰੇ ਕੁਝ ਉਹਨਾਂ ਨੇ ਕੁਝ ਕਹਿਤਾ ਸੀਗਾ, ਉਹਨਾਂ ਨੂੰ ਸ਼ਾਇਦ ਭੁਗਤਣਾ ਵੀ ਪਿਆ ਸੀਗਾ। ਪਰ ਪੋਲੀਟੀਕਲ ਸਟਾਇਰ ਵੀ ਕਰਦੇ ਸੀ, ਕਾਮੇਡੀ ਵੀ ਕਰਦੇ ਸੀ ਔਰ ਪੰਜਾਬੀ ਮਾਂ ਬੋਲੀ ਲਈ ਬਹੁਤ ਵੱਡਾ ਯੋਗਦਾਨ ਉਹਨਾਂ ਦਾ, ਆਪਾਂ ਭੁੱਲ ਨਹੀਂ ਸਕਦੇ। ਹੁਣ ਜਦੋਂ ਜਦੋਂ ਕੈਰੀ ਔਨ ਜੱਟਾ ਦਾ ਸੀਕਵਲ ਆਇਆ ਕਰੂਗਾ, ਸਰਦਾਰ ਜੀ ਦਾ ਸੀਕਵਲ ਆਇਆ ਕਰੂਗਾ, ਇੱਕ ਵਾਰੀ ਜ਼ਰੂਰ ਆਪਾਂ ਯਾਦ ਕਰਿਆ ਕਰਾਂਗੇ ਵੀ ਉਹ ਯਾਰ ਗੰਦੀ ਔਲਾਦ ਵਰਗਾ ਕੋਈ ਡਾਇਲੋਗ ਨਹੀਂ, ਯਾਰ ਕਾਲੇ ਕੋਟ ਵਰਗਾ ਕੋਈ ਡਾਇਲੋਗ ਨਹੀਂ, ਉਹਨਾਂ ਚੀਜ਼ਾਂ ਨੂੰ ਮਿਸ ਕਰਾਂਗੇ।
ਤਾਂ ਇਸ ਵਕਤ ਇਹ ਸਨ ਪੰਜਾਬੀ ਗਾਇਕ Resham Anmol, ਤਾਂ ਇਹਨਾਂ ਨੇ ਵੀ ਗੱਲਬਾਤ ਕੀਤੀ। ਰੇਸ਼ਮ ਜੀ, ਤੁਸੀਂ ਪਹੁੰਚੇ ਹੋ ਸੰਸਕਾਰ ਤੇ, ਬਹੁਤ ਵੱਡਾ ਘਾਟਾ ਪਿਆ ਪੰਜਾਬੀ ਫਿਲਮ Industry ਦੇ ਵਿੱਚ, ਨਾ ਪੂਰਾ ਹੋਣ ਵਾਲਾ ਇੱਕ ਯੁੱਗ ਦਾ ਅੰਤ ਹੋ ਚੁੱਕਾ ਹੈ। ਬਹੁਤ ਲੋਕ ਭਾਵੁਕ ਨੇ, ਕਲਾਕਾਰ ਬਹੁਤ ਭਾਵੁਕ ਨੇ, ਕਿਉਂਕਿ ਬਹੁਤ ਕਮਾਲ ਦੀ ਰੂਹ ਸਨ Jaswinder Bhalla ਜੀ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਵੱਡਾ ਘਾਟਾ ਹੈ ਜੀ, ਕਿਉਂਕਿ ਪਹਿਲਾਂ Industry ਸਾਡੀ ਛੋਟੀ ਹੈ ਔਰ ਲੈ ਦੇ ਕੇ 5-7 Legend ਬੰਦੇ ਸਾਡੇ ਕੋਲ ਹੈ ਸੀਨੀਅਰਾਂ ਤੋਂ। BN Sharma ji ਹੈ, ਗੁਰਪ੍ਰੀਤ ਘੁੱਗੀ ਭਾਜੀ ਹੈ, ਯੋਗਰਾਜ ਗੁੱਗੂ ਗਿੱਲ ਜੀ ਔਰ ਨਿਰਮਲ ਰਿਸ਼ੀ ਮੈਮ ਤੇ ਭੱਲਾ ਸਾਹਿਬ, ਇਹ Legend ਬੰਦੇ ਸੀ ਸੀਨੀਅਰ ਜਿੰਨੇ ਵੀ ਹੈਗੇ ਆ। ਔਰ ਖਾਸ ਇਹਨਾਂ ਦੀ ਜਿਹੜੀ ਗ੍ਰੇਟਨੈਸ ਸੀਗੀ, ਔਨ the spot ਛੋਟੇ ਛੋਟੇ ਪੰਚ, ਇੰਪਰੋਵਾਈਜੇਸ਼ਨ, ਡਾਇਲੋਗ ਡਿਲੀਵਰੀ, ਮਤਲਬ ਟਾਈਮਿੰਗ, ਹਰ ਇੱਕ ਚੀਜ਼ ਦੇ ਵਿੱਚ ਪਰਫੈਕਟ ਸੀਗੇ। ਡਾਇਰੈਕਟਰ ਨੂੰ ਟੈਨਸ਼ਨ ਅੱਧੀ ਕਰ ਦਿੰਦੇ ਸੀ ਕਿ ਵੀ ਤੂੰ ਇੱਦਾਂ ਨਹੀਂ ਇੱਦਾਂ ਕਰਨਾ। ਆਪਣੇ ਆਪ ਡਾਇਰੈਕਟਰ ਨੂੰ, ਪ੍ਰੋਡਿਊਸਰ ਨੂੰ ਸੁਜੈਸਟ ਕਰ ਦਿੰਦੇ ਸੀ ਵੀ ਇੱਦਾਂ ਨਹੀਂ ਇੱਦਾਂ ਕਰ ਲਓ, ਸੌਖਾ ਕਰ ਦਿੰਦੇ ਸੀ ਤੇ ਮੌਕੇ 'ਤੇ ਹੀ ਡਾਇਲੋਗ ਤੇ ਪੰਚ ਆਪਣੇ ਆਪ ਬਣਾ ਲੈਂਦੇ ਸੀ।
ਕੰਮ ਸੌਖਾ ਕਰ ਦਿੰਦੇ ਨੇ।
ਤੇ ਸਾਨੂੰ ਸਿਕਿਉਰਿਟੀ ਰਹਿੰਦੀ ਸੀ ਵੀ ਚਲੋ ਫਿਲਮ 'ਚ ਭੱਲਾ ਭਾਜੀ ਹੈਗੇ ਆ, ਆਪਾਂ ਟਿਕਟ ਬਾਏ ਕਰਦੇ, ਸੋਚਦੇ ਨਹੀਂ ਸੀਗੇ ਇਹ ਘੱਟ ਤੋਂ ਘੱਟ ਜਦੋਂ ਉਹ ਪਰਦੇ ਤੇ ਆਉਣਗੇ ਤੁਸੀਂ ਬੋਰ ਨਹੀਂ ਹੋਵੋਗੇ। ਜਦੋਂ ਬਚਪਨ ਦੇ ਵਿੱਚ ਸੀਗੇ ਆਪਾਂ, ਛਣਕਾਟਾ ਆਉਂਦਾ ਹੁੰਦਾ ਸੀ ਇਹਨਾਂ ਦਾ, ਆਡੀਓ ਰਾਹੀਂ ਹਸਾ ਦਿੰਦੇ ਸੀ। ਫਿਰ ਸੀਡੀਜ਼ ਦਾ ਦੌਰ ਆਇਆ, ਉਹਨਾਂ ਨੇ ਨੀਲੂ ਸ਼ਰਮਾ ਤੇ ਨੀਲੂ ਜੀ ਤੇ ਬਾਲ ਮੁਕੰਦ ਸ਼ਰਮਾ, ਸੌਰੀ, ਹੈ ਨਾ, ਉਹਨਾਂ ਦੇ ਨਾਲ ਹਾਂ ਬਹੁਤ ਸਾਨੂੰ ਐਂਟਰਟੇਨ ਕਰਦੇ ਸੀ, ਕਦੇ ਕੋਈ ਕਿਰਦਾਰ ਕਰਕੇ, ਕਦੇ ਚਾਚਾ ਚਾਤਰਾ ਬਣ ਕੇ, ਤੇ ਪੋਲੀਟੀਕਲ ਸਟਾਇਰ ਵੀ ਕਰਦੇ ਸੀ, ਪੰਚ ਸਰਕਾਰਾਂ ਦੀ ਮਾੜੀ ਨੀਤੀਆਂ ਤੇ ਪੰਚ ਵੀ ਕਰਦੇ ਸੀ। ਇੱਕ ਵਾਰੀ ਭੁਗਤਣਾ ਵੀ ਪਿਆ ਸੀ ਉਹਨਾਂ ਨੂੰ, ਸ਼ਾਇਦ ਕੈਪਟਨ ਅਮਰਿੰਦਰ ਜੀ ਦੇ ਕਿਰਦਾਰ ਦੇ ਬਾਰੇ ਕੁਝ ਉਹਨਾਂ ਨੇ ਕੁਝ ਕਹਿਤਾ ਸੀਗਾ, ਉਹਨਾਂ ਨੂੰ ਸ਼ਾਇਦ ਭੁਗਤਣਾ ਵੀ ਪਿਆ ਸੀਗਾ। ਪਰ ਪੋਲੀਟੀਕਲ ਸਟਾਇਰ ਵੀ ਕਰਦੇ ਸੀ, ਕਾਮੇਡੀ ਵੀ ਕਰਦੇ ਸੀ ਔਰ ਪੰਜਾਬੀ ਮਾਂ ਬੋਲੀ ਲਈ ਬਹੁਤ ਵੱਡਾ ਯੋਗਦਾਨ ਉਹਨਾਂ ਦਾ, ਆਪਾਂ ਭੁੱਲ ਨਹੀਂ ਸਕਦੇ। ਹੁਣ ਜਦੋਂ ਜਦੋਂ ਕੈਰੀ ਔਨ ਜੱਟਾ ਦਾ ਸੀਕਵਲ ਆਇਆ ਕਰੂਗਾ, ਸਰਦਾਰ ਜੀ ਦਾ ਸੀਕਵਲ ਆਇਆ ਕਰੂਗਾ, ਇੱਕ ਵਾਰੀ ਜ਼ਰੂਰ ਆਪਾਂ ਯਾਦ ਕਰਿਆ ਕਰਾਂਗੇ ਵੀ ਯਾਰ ਗੰਦੀ ਔਲਾਦ ਵਰਗਾ ਕੋਈ ਡਾਇਲੋਗ ਨਹੀਂ, ਯਾਰ ਕਾਲੇ ਕੋਟ ਵਰਗਾ ਕੋਈ ਡਾਇਲੋਗ ਨਹੀਂ, ਉਹਨਾਂ ਚੀਜ਼ਾਂ ਨੂੰ ਮਿਸ ਕਰਾਂਗੇ।
ਤਾਂ ਇਸ ਵਕਤ ਇਹ ਸਨ ਪੰਜਾਬੀ ਗਾਇਕ ਰੇਸ਼ਮ ਸਿੰਘ ਅਨਮੋਲ, ਤਾਂ ਇਹਨਾਂ ਨੇ ਵੀ ਗੱਲਬਾਤ ਕੀਤੀ।